ਇੱਕ ਜ਼ਰੂਰੀ ਕਰਨੀ ਆ। ਅਹ ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਹੱਥ ਜੋੜ ਕੇ ਕਿ ਮੈਂ ਤੁਹਾਡਾ ਵੀ ਆ, ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ 'ਚ ਕਰਦਾ ਰਿਹਾ। ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ, ਮੈਂ ਤਾਂ ਦਿੱਲੀਓਂ ਜਿੱਤਿਆ ਸੀ, ਮੈਨੂੰ ਬਾਅਦ 'ਚ ਪਤਾ ਲੱਗਾ ਸਾਰਾ, ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਹਾ। ਉਦੋਂ ਉੱਥੇ ਕਿਸੇ ਬੱਚੀ ਦੇ ਕੱਪੜੇ ਕੁਪੜੇ ਪਾੜੇ, ਗਾਲਾਂ ਕੱਢੀਆਂ, ਜਾਤੀ ਸੂਚਕ ਗੱਲਾਂ ਕੀਤੀਆਂ, ਮੈਂ ਥੋੜੀ ਜਿਹੀ ਹਮਦਰਦੀ ਕੀਤੀ ਸੀ, ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਨਾ ਮੈਂ ਕੋਈ ਬਦਲਾ ਲਊ ਆਦਮੀ ਹਾਂ। ਮੈਂ ਤੇ ਇਹ ਸਿਰਫ ਕਿਹਾ ਸੀ ਕਿ ਦੋ ਤਰੀਕ ਨੂੰ, ਪਹਿਲੀ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਇਹ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ, ਉਹ ਜਿਹੜਾ ਜ਼ਿਆਦਤਾ ਕਰਦੇ ਉਹਨੂੰ ਆਪਾਂ ਕਰ ਲਾਂਗੇ। ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ, ਸ਼ਾਇਦ ਕੋਈ ਗਲਤਫਹਿਮੀ ਹੋ ਗਈ ਹੋਵੇ, ਹੱਥ ਜੋੜ ਕੇ ਮਾਫੀ। ਕੱਲ ਗਿਆ ਤਾਂ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ, ਪਰ ਮੇਰੀ ਵਧੀ ਹੋਈ ਸੀ, ਅਜੇ ਆਹ ਗੱਲਾਂ ਕਰਨੀਆਂ ਸੀ, ਮੇਰਾ ਖਿਆਲ ਅੰਨ ਜਲ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ। ਕੱਲ ਹਜ਼ਾਰ ਬੰਦੇ ਨੇ ਕਿਹਾ ਅੱਜ ਬਦਲਾ ਲੈ ਲਓ ਇਹਦਾ, ਤੇ ਗੱਡੀ ਦਿੱਤੀ ਤੋੜ, ਦੋ ਬੰਦੇ ਹੋ ਗਏ ਜ਼ਖਮੀ, ਤੇ ਮੈਂ ਅੱਗੇ ਬੈਠਾ ਸੀ ਸੀਟ ਤੇ। ਤੁਸੀਂ ਵੀਡੀਓ ਦੇਖਿਓ, ਮੇਰੇ ਮਨ ਵਿੱਚ, ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਨਹੀਂ ਦੇਖੋਗੇ। ਮੈਂ ਕਿਹਾ ਟਾਈਮ ਆ ਗਿਆ ਆ, ਸ਼ਹਾਦਤ ਤੋਂ ਬਿਨਾ, ਬਲੀਦਾਨ ਤੋਂ ਬਿਨਾ ਕੌਮਾਂ ਜਾਗਦੀਆਂ ਵੀ ਨਹੀਂ। ਜੇ ਇਸੇ ਤਰਜ਼ ਤੇ ਤੁਰਨਾ ਪੈਣਾ, ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ। ਲੜਾ ਭੜਾ ਕੇ ਜੇ ਐਮਪੀ ਬਣ ਵੀ ਗਿਆ, ਮੇਰੇ ਮੇਰੇ ਲਾਹਨਤ ਹੈ। ਆਪਸ ਵਿੱਚ ਭਾਈਚਾਰਾ ਕਾਇਮ ਰੱਖੋ, ਮੁਹੱਬਤ ਦਾ ਦਾਮਨ ਨਾ ਛੱਡੋ। ਜੇ ਮੈਂ ਡੇਢ ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦੇਣਾ, ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ, ਮੈਂ ਤੁਹਾਡੇ ਵੱਲ ਫੁੱਲ ਸਿੱਟਦਾ। ਤੁਸੀਂ ਜ਼ਿਆਦਾ ਗਰਮੀ 'ਚ ਹੋਵੇ, ਮੈਂ ਤੁਹਾਨੂੰ ਜਲ ਦਿੰਨਾ। ਸਪੈਸ਼ਲੀ ਜਥੇਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ ਵੀ ਇੱਕ ਵੀਡੀਓ ਆ ਗਈਆਂ ਹੋਣਗੀਆਂ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਸੀ। ਮੈਂ ਤਾਂ ਉਦੋਂ ਕਿਹਾ ਸੀ ਜਿਹਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ, ਉਹਦਾ ਪੁੱਤ ਵੀ ਮਰ ਜਾਏ। ਸਾਰੇ ਪੰਜਾਬ ਨੂੰ ਉਹਦਾ ਦੁੱਖ ਆ। ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਾਂ ਇਸ ਗੱਲ ਦਾ ਹੀ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ, ਮੈਂ ਗਰੀਬਾਂ ਲਈ ਵੀ ਆਇਆ, ਮੈਂ ਕਿਸਾਨਾਂ ਲਈ ਵੀ ਆਇਆ, ਮੈਂ ਵਪਾਰੀਆਂ ਲਈ ਵੀ ਆਇਆ। ਮੇਰੀ ਕੋਈ ਕਾਸਟ ਨਹੀਂ, ਸੂਫੀਆਂ ਦਾ ਕੁਝ ਨਹੀਂ ਹੁੰਦਾ। ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ, ਮੈਂ ਨਹੀਂ ਚਾਹੁੰਦਾ ਡਰਾਈਵਰ ਮੇਰਾ ਬੇਟੇ ਵਰਗਾ ਆ, ਉਹਨੂੰ ਕੁਝ ਹੋਵੇ। ਮੈਨੂੰ ਕਿਸੇ ਚ- ਕੱਲੀ ਜਗ੍ਹਾ ਬੁਲਾ ਲਿਓ, ਮੈਂ ਬਿਨਾਂ ਗਨਮੈਨਾਂ ਤੋਂ ਆ ਜਾਊਂਗਾ, ਮੇਰਾ ਸਿਰ ਹਾਜ਼ਰ ਹੈ।